ਸਤਿ ਸ਼੍ਰੀ ਅਕਾਲ ਜੀ, ਮੈਂ ਨਿਸ਼ਾਂਤ ਸਿੰਘ, ਤੁਸੀਂ ਦੇਖ ਰਹੇ ਹੋ Knock TV। ਇਸ ਵਕਤ ਮੋਹਾਲੀ ਤੋਂ ਇੱਕ ਦੁਖਦਾਈ ਖਬਰ ਦਿਖਾ ਰਹੇ ਹਾਂ, ਜਿੱਥੇ ਕਿ ਪੰਜਾਬੀ ਇੰਡਸਟਰੀ ਦੇ ਮਸ਼ਹੂਰ ਐਕਟਰ ਅਤੇ ਕਮੇਡੀਅਨ ਜਸਵਿੰਦਰ ਭੱਲਾ ਜੀ ਅੱਜ ਸਵੇਰੇ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲੇ ਗਏ ਨੇ, ਜੋ ਕਿ ਉਹਨਾਂ ਵੱਲੋਂ ਜੋ ਕਿ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਐਡਮਿਟ ਕਰਾਇਆ ਗਿਆ ਸੀ ਤੇ ਦੱਸਿਆ ਜਾਂਦਾ ਉਹਨਾਂ ਦੇ ਘਰਦਿਆਂ ਵੱਲੋਂ ਕਿ ਸਵੇਰੇ 4 ਵਜੇ ਇਸ ਅਲਵਿਦਾ ਦੁਨੀਆ ਨੂੰ ਜੋ ਕਿ ਅਲਵਿਦਾ ਕਹਿ ਕੇ ਚਲੇ ਗਏ ਨੇ। ਇਸ ਵਕਤ ਅਸੀਂ ਉਹਨਾਂ ਦੇ ਮੋਹਾਲੀ ਦੇ ਫੇਜ਼ 7 ਦੇ ਘਰ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਰਾਜਨੀਤਿਕ ਪਾਰਟੀਆਂ ਜਿੱਦਾਂ ਬਲਬੀਰ ਸਿੰਘ ਸਿੱਧੂ, ਮੋਹਾਲੀ ਨਗਰ ਨਿਗਮ ਦੇ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਤੇ ਹੋਰ ਜਿਹੜੇ ਲੋਕ ਆ ਉਹਨਾਂ ਦੇ ਘਰ ਪੁੱਜ ਰਹੇ ਨੇ ਤੇ ਉਹਨਾਂ ਦਾ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਸ ਵਕਤ ਦੀਆਂ। ਅਸੀਂ ਉਹਨਾਂ ਦੇ ਬਿਲਕੁਲ ਘਰ ਦੇ ਬਾਹਰ ਖੜ੍ਹੇ ਹਾਂ ਤੇ ਇਹ ਮੋਹਾਲੀ ਦਾ ਫੇਸ 7 ਦਾ ਘਰ ਹੈ, ਜਿੱਥੇ ਕਿ ਉਹਨਾਂ ਦੇ ਘਰ ਦੇ ਬਾਹਰ ਖੜ੍ਹੇ ਆ, ਲੋਕ ਆ ਰਹੇ ਨੇ ਤੇ ਹਜੇ ਤੱਕ ਜੋ ਕਿ ਜਿਹੜੀ ਬੋਡੀ ਹੈ ਉਹ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਹੈ, ਲੇਕਿਨ ਹਜੇ ਤੱਕ ਇੱਥੇ ਨਹੀਂ ਲਈ। ਇਹ ਉਹਨਾਂ ਦੇ ਘਰ ਦੀਆਂ ਤਸਵੀਰਾਂ ਨੇ ਬਾਹਰ ਦੀਆਂ ਤੇ ਦੱਸਿਆ ਜਾਂਦਾ ਕਿ ਕੱਲ੍ਹ 1 ਵਜੇ ਦੇ ਆਸ-ਪਾਸ ਜੋ ਕਿ ਉਹਨਾਂ ਦਾ ਜਿਹੜਾ ਸੰਸਕਾਰ ਹੈ ਮੋਹਾਲੀ ਦੇ ਸੈਕਟਰ 57 ਦੇ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਜਾਵੇਗਾ। ਜਿਹੜੇ ਲਗਾਤਾਰ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਬਲਬੀਰ ਸਿੰਘ ਸਿੱਧੂ ਹੋ ਗਏ, ਕੁਲਜੀਤ ਸਿੰਘ ਬੇਦੀ ਹੋ ਗਏ ਤੇ ਜਿਹੜੇ ਆਸ-ਪਾਸ ਦੇ ਲੋਕ ਆ ਉਹਨਾਂ ਦੇ ਘਰ ਪਹੁੰਚ ਰਹੇ ਨੇ, ਦਰੀਆਂ ਵਿਛਾ ਰਹੇ ਨੇ, ਜੋ ਕਿ ਉਸ ਤੋਂ ਉਹਨਾਂ ਦੇ ਆਉਣ ਤੋਂ ਪਹਿਲਾਂ ਜੋ ਕਿ ਇੱਥੇ ਤਿਆਰੀ ਕੀਤੀ ਜਾ ਰਹੀ ਹੈ ਤੇ ਉਹ ਜਿਹੜੀ ਉਹਨਾਂ ਦੀ ਡੈੱਡ ਬੋਡੀ ਹੈ ਤਕਰੀਬਨ ਉਹ ਦੱਸਿਆ ਜਾਂਦਾ ਕਿ ਦੁਪਹਿਰੇ 1 ਵਜੇ ਦੇ ਆਸ-ਪਾਸ ਇੱਥੇ ਲਿਆਂਦੀ ਜਾਵੇਗੀ। ਮੋਹਾਲੀ ਤੋਂ ਨਿਸ਼ਾਨ ਸਿੰਘ ਦੀ ਖਾਸ ਰਿਪੋਰਟ।
ਉਹਦੇ 'ਚ ਕੋਈ ਈਗੋ ਨਹੀਂ ਸੀ, ਹਮੇਸ਼ਾ ਜ਼ਮੀਨ ਨਾਲ ਜੁੜ ਕੇ ਰਹੇ ਔਰ ਵਿਅੰਗ ਕਰਦੇ ਸੀ। ਔਰ ਜਿਹੜੀ ਖਾਸ ਕਰਕੇ ਆਮ ਤੌਰ 'ਤੇ ਪੋਲੀਟਿਕਸ ਵਿੱਚ ਕਿ ਬੰਦੇ ਨੇ ਤੇ ਉਹ ਗੱਲ ਕਹਿੰਦਾ ਹੈ ਤਾਂ ਸਮਾਜ ਸੁਧਾਰਨ ਵਾਸਤੇ ਗੱਲ ਕਹਿੰਦੇ ਆ, ਅਤੇ ਇਸ ਕਰਕੇ ਬਹੁਤ ਵੱਡੀ ਦੇਣ ਉਹਨਾਂ ਦੀ, ਜਿੱਥੇ ਸਾਡੇ ਪੰਜਾਬੀ ਕਲਚਰ ਨੂੰ, ਸਮਾਜ ਨੂੰ, ਉੱਥੇ ਸਾਡੀ PAU ਨੂੰ, ਸਾਡੀ ਖੇਤੀਬਾੜੀ ਨੂੰ ਬਹੁਤ ਵੱਡੀ ਉਹਦੀ ਦੇਣ ਸੀ, ਜਿਹਨੂੰ ਭੁਲਾਇਆ ਨਹੀਂ ਜਾ ਸਕਦਾ। ਪਰ ਸਾਡਾ ਤਾਂ ਇਸ ਮੁਹੱਲੇ ਦੇ ਵਸਨੀਕ ਸੀਗੇ ਅਤੇ ਪੜੋਸੀ ਆ ਸਾਰੇ, ਅਤੇ ਵੈਸੇ ਹੀ ਪਿਆਰ ਬਹੁਤ ਜ਼ਿਆਦਾ ਸੀ। ਪਰ ਅੱਜ ਉਹਦੇ ਜਾਣ ਨਾਲ ਸਾਨੂੰ ਜਿੱਥੇ ਮੈਂ ਕਹਿੰਦਾ ਪਰਿਵਾਰਕ ਤੌਰ 'ਤੇ, ਉੱਥੇ ਪੂਰੇ ਹਿੰਦੁਸਤਾਨ ਜਿੱਥੇ ਉਹਦੇ ਕੋਈ ਲੋਕ ਬੈਠੇ ਆ, ਉਹਨੂੰ ਬਹੁਤ ਵੱਡਾ ਦੁੱਖ ਹੋਇਆ।
ਸਰ, ਤੁਸੀਂ ਤਾਂ ਮੁਹੱਲੇ ਵਾਸੀ ਇਕੱਠੇ ਰਹਿੰਦੇ ਸੀ, ਆਖਰੀ ਤੁਹਾਡੀ ਮੁਲਾਕਾਤ ਕਦ ਹੋਈ ਸੀ? ਕੀ ਕੁਝ ਗੱਲਬਾਤ ਉਸ ਦੇ ਵਿੱਚ ਹੋਈ ਤੁਹਾਡੀ ਉਹਨਾਂ ਦੇ ਨਾਲ?
ਮੇਰੀ ਹੁਣ ਨਾ ਕਮ ਸੇ ਕਮ 4-5 ਮਹੀਨੇ ਤੋਂ ਕਦੇ ਮੁਲਾਕਾਤ ਨਹੀਂ ਹੋਈ ਸੀ। ਇੱਕ ਦਿਨ ਵੀ ਕਿਸੇ ਕ੍ਰੀਮੇਸ਼ਨ 'ਤੇ ਵੀ ਗਏ ਹੋਏ ਸੀ, ਮੈਂ ਵੀ ਗਿਆ ਹੋਇਆ ਸੀ, ਉੱਥੇ ਸਾਡੀ ਮੁਲਾਕਾਤ ਹੋਈ ਸੀ। ਉਦੋਂ ਬਿਲਕੁਲ ਫਿੱਟ ਫਾਟ ਸੀਗੇ, ਲੇਕਿਨ ਪਤਾ ਹੀ ਨਹੀਂ ਸੀਗਾ ਇੱਦਾਂ ਕੋਈ ਸਡਨਲੀ ਇੱਦਾਂ ਦੇ ਕੋਈ ਮਿਸਹੈਪਨ ਹੋ ਜੂਗੀ। ਅਤੇ ਪਰ ਜਦੋਂ ਕੋਈ ਹੁੰਦੀ ਹੈ, ਕੁਦਰਤ ਦਾ ਸਿਸਟਮ ਹੈ, ਉਹਨੂੰ ਆਪਾਂ ਰੋਕ ਨਹੀਂ ਸਕਦੇ ਕਿ ਜਿੰਨੀ ਫੈਸਿਲਿਟੀ ਹੈਲਥ ਦੀ ਸਾਡੇ ਇੱਥੇ ਹੈਗੀ ਆ, ਤਾਂ ਆਪਣੇ ਹੋਸਪੀਟਲ ਹੈਗੇ ਨੇ, ਪਰ ਉਹ ਜਿਹੜੇ ਕੁਦਰਤ ਤੋਂ ਸਭ ਤੋਂ ਬਲਵਾਨ ਹੈ, ਉੱਥੇ ਸਭ ਦੇ ਹੱਥ ਖੜ੍ਹੇ ਹੋ ਜਾਂਦੇ ਆ। ਅਤੇ ਅੱਜ ਅਸੀਂ ਇੱਕ ਬਹੁਤ ਹੀਰਾ ਜਿਹੜਾ ਆਪਾਂ ਗਵਾ ਲਿਆ ਅਤੇ ਜਿਹੜਾ ਘਾਟਾ ਨਾ ਪੂਰਾ ਹੋਣ ਵਾਲਾ।
ਸਰ, ਤੁਸੀਂ ਸਿਹਤ ਮੰਤਰੀ ਵੀ ਰਹੇ ਹੋ, ਇੱਕੋ ਮੁਹੱਲੇ 'ਚ ਰਹੇ ਹੋ, ਕਦੀ ਤੁਹਾਡੇ ਨਾਲ ਗੱਲਬਾਤ ਕਰਦੇ ਹੋਏ ਪੰਜਾਬ ਦੀ ਤਰੱਕੀ ਦੇ ਬਾਰੇ, ਪੰਜਾਬ ਦੇ ਬਾਰੇ ਗੱਲ ਕੀਤੀ ਹੋਵੇ ਕੋਈ?
ਨਹੀਂ, ਅਸੀਂ ਇਸ ਪਾਰਕ ਦੇ ਵਿੱਚ ਇਕੱਠੇ ਹੋਏ ਹਾਂ। ਇਸ ਪਾਰਕ ਵਿੱਚ ਕਾਹਲੋਂ ਸਾਹਿਬ ਬੈਠੇ ਸਾਰੇ ਤੇ ਆਲੂ ਦੇ ਪ੍ਰਧਾਨ ਨੇ, ਇਹਨਾਂ ਨਾਲ ਸਾਰੇ ਤੇ ਜਨ ਸਾਹਿਬ ਨਾਲ ਤੇ ਹੋਰ ਸਾਰੇ ਬੜਾ ਸਪੋਰਟ ਕਰਦੇ ਸੀਗੇ ਔਰ ਬੜੀਆਂ ਪੰਜਾਬ ਦੇ ਬਾਰੇ ਗੱਲਾਂ ਹੁੰਦੀਆਂ ਸੀ।
ਤੇ ਜੇ ਉਹਨਾਂ ਨੇ, ਮੈਂ ਕਹਿੰਦਾ ਵੀ ਜਿੰਨਾ ਵੀ ਕੋਈ ਉਹਦੀ ਦੇਣ ਹੈ, ਉਹਨੂੰ ਸ਼ਬਦਾਂ ਰਾਹੀਂ ਬਿਆਨ ਕਰਨਾ ਬਹੁਤ ਮੁਸ਼ਕਲ ਹੈ। ਤੇ ਅੱਜ ਤਾਂ ਆਪਾਂ ਅਰਦਾਸ ਹੀ ਕਰ ਸਕਦੇ ਸੱਚੇ ਪਾਤਸ਼ਾਹ ਅੱਗੇ, ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ ਨਿਵਾਸ ਬਖਸ਼ਣ ਔਰ ਜੋ ਉਹਨਾਂ ਦੇ ਅਧੂਰੇ ਸੁਪਨੇ ਨੇ, ਜੋ ਉਹਨਾਂ ਦੇ ਬੱਚੇ।
ਫੋਨ ਆਇਆ ਸੀ ਸ਼ਰਮਾ ਜੀ ਦਾ ਔਰ ਬੜਾ ਮਨ ਨੂੰ ਝਟਕਾ ਲੱਗਾ, ਕਿਉਂਕਿ ਇਹ ਕੋਈ ਆਮ ਸ਼ਖਸੀਅਤ ਨਹੀਂ ਸਨ, ਸਾਡੇ ਸਾਰਿਆਂ ਦੇ ਦਿਲਾਂ ਦੀ ਇੱਕ ਚਾਹੁਣ ਵਾਲੇ ਸਨ, ਸਾਨੂੰ ਦਿਲ ਦੇ ਬਹੁਤ ਨੇੜੇ ਸਨ, ਖਾਸ ਕਰਕੇ ਸਾਰੇ ਪੰਜਾਬੀ ਇੰਡਸਟਰੀ ਦੇ ਬਹੁਤ ਨੇੜੇ ਸਨ। ਔਰ ਅੱਜ ਇਹਨਾਂ ਦੇ ਸਮਾਜ ਨੂੰ ਬਹੁਤ ਵੱਡੀ ਦੇਣ ਸੀਗੀ ਔਰ ਪੰਜਾਬੀ ਜਿੱਥੇ ਲੋਕਾਂ ਨੂੰ ਹਸਾਉਂਦੇ ਸਨ, ਅੱਜ ਸਾਨੂੰ ਸਾਰਿਆਂ ਨੂੰ ਰਵਾ ਕੇ ਗਏ ਨੇ। ਔਰ ਕਿਉਂਕਿ ਪਿਛਲੇ ਦਿਨਾਂ ਤੋਂ ਕੁਝ ਬਿਮਾਰ ਸਨ ਔਰ ਹਸਪੀਟਲ ਦਾਖਲ ਸਨ ਔਰ ਅੱਜ ਸਵੇਰੇ ਅਚਾਨਕ ਜਿਹੜਾ ਵਾ ਉਹਨਾਂ ਦੀ ਤਬੀਅਤ ਵਿਗੜੀ ਤੇ ਸਾਨੂੰ ਸਾਰਿਆਂ ਨੂੰ ਛੱਡ ਕੇ ਜਿਹੜਾ ਚਲੇ ਗਏ ਨੇ। ਔਰ ਆਉਣ ਵਾਲੇ ਦਿਨਾਂ 'ਚ ਕੱਲ੍ਹ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ 1 ਵਜੇ ਹੋਵੇਗਾ ਬਲੌਂਗੀ ਵਿਖੇ ਔਰ ਉਹਨਾਂ ਦੇ ਸਾਰੇ ਪ੍ਰੇਮੀਆਂ ਨੂੰ ਬਹੁਤ ਵੱਡਾ ਘਾਟਾ ਪਿਆ। ਮੈਂ ਪਰਮਾਤਮਾ ਅੱਗੇ ਅਰਦਾਸ ਤੇ ਬੇਨਤੀ ਕਰ ਸਕਦਾ ਕਿ ਉਹਨਾਂ ਸਾਰਿਆਂ ਨੂੰ ਚਾਹੁਣ ਵਾਲਿਆਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ, ਸਾਨੂੰ ਸਾਰਿਆਂ ਨੂੰ ਸ਼ਕਤੀ ਦੇਵੇ, ਉਹਨਾਂ ਦੇ ਪਰਿਵਾਰ ਨੂੰ ਤੇ ਸਾਰਿਆਂ ਸਾਨੂੰ।
ਕਿੰਨੇ ਕਿੰਨੇ ਕੁ ਦਿਨ ਤੇ ਬਿਮਾਰ ਕਿੰਨੇ ਕੁ ਦਿਨ ਤੋਂ ਤਬੀਅਤ ਖਰਾਬ ਚੱਲੀ?
ਹੈਂ, ਕੱਲ੍ਹ 1 ਵਜੇ ਸੰਸਕਾਰ, ਹੁਣ ਬਾਕੀ ਬਾਡੀ ਲਿਆਉਣ ਦਾ ਹੁਣ ਫੈਸਲਾ ਕਰਕੇ
ਪਰਿਵਾਰ 'ਤੇ ਕੋਈ ਗੱਲ ਹੋਈ ਹੈ ਕਿ ਪਰਿਵਾਰ 'ਤੇ ਕੋਈ ਗੱਲ ਹੋਈ ਤੁਹਾਡੀ?
ਹਾਂ ਹਾਂਜੀ। ਹਾਂ, ਪਰਿਵਾਰ ਸਾਰੇ, ਬੇਟੀ ਬਾਹਰੋਂ ਆ ਰਹੀ ਹੈ, ਉਹਦੇ ਆਉਣ ਤੋਂ ਬਾਅਦ ਕੱਲ੍ਹ 1 ਵਜੇ ਦਾ ਟਾਈਮ ਰੱਖਿਆ, 1 ਵਜੇ ਕ੍ਰੀਮੇਸ਼ਨ ਗਰਾਊਂਡ ਵਿੱਚ ਸੰਸਕਾਰ ਹੋਵੇਗਾ। ਹੁਣ ਬਾਡੀ ਆਉਣ ਘਰ ਲਿਆ ਕੇ ਸਾਰੇ ਦਰਸ਼ਨਾਂ ਵਾਸਤੇ ਸ਼ਾਮ ਨੂੰ ਜਾਂ ਸਵੇਰੇ ਜੋ ਵੀ ਹੁਣ ਟਾਈਮ ਫਿਕਸ ਕਰਕੇ ਬੰਦੋਬਸਤ ਕਰ ਰਹੇ ਹਾਂ, ਉਹ ਕਰਾਂਗੇ।
ਠੀਕ।